ਹੁਣ ਇਹ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦੀ ਜਿਹੜੀ ਖੜਕਣ ਦੀ ਗੱਲ ਆਪਾਂ ਨੂੰ ਲੱਗਦੀ ਹੈ, ਇਹ ਖੜਕੇ ਨਾ ਖੜਕੇ ਆਮ ਲੋਕਾਂ ਨੂੰ ਇਹਦਾ ਫਾਇਦਾ ਤੇ ਕਫਾਇਦਾ ਕੀ ਆ?
ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਦਾ ਤੀਜਾ ਸਾਥੀ ਜਿਹੜਾ ਇੰਦਰਪ੍ਰੀਤ ਸਿੰਘ ਉਰਫ ਪੈਰੀ, ਇਹ ਨੌਜਵਾਨ ਕੱਲ ਚੰਡੀਗੜ੍ਹ ਦੇ ਵਿੱਚ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਹੂੰ ਅੱਛਾ, ਅੱਛਾ ਜੀ। ਅੱਛਾ, ਦੱਸਿਓ ਜੀ, ਪੰਜਾਬ ਰੋਡਵੇਜ਼ ਦੀ ਬੱਸ ਤੇ ਗੋਲੀਆਂ ਚਲਾਈਆਂ ਕਿਸੇ ਨੇ ਜੀ?
ਇਹ ਬੱਸ ਗਿੱਲ ਸਾਹਿਬ ਫਿਰੋਜ਼ਪੁਰ ਖੇਤਰ ਦੇ ਵਿੱਚ ਜਿਹੜੀਆਂ ਗੋਲੀਆਂ ਨੇ ਬੱਸ ਦੇ ਉੱਪਰ ਉਹ ਚੱਲੀਆਂ ਨੇ।
ਸੰਸਦ ਮੈਂਬਰ ਉਹਨਾਂ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਤੇ ਬਣੇ ਹਵਾਈ ਅੱਡੇ ਬਾਰੇ ਕੀ ਗੱਲ ਕੀਤੀ ਜੀ ਰਾਜ ਸਭਾ 'ਚ?
ਪੰਜਾਬ 'ਚ ਬਣੇ ਹੋਏ ਮੋਹਾਲੀ ਦਾ ਹਵਾਈ ਅੱਡਾ ਖਾਸ ਕਰਕੇ ਕਿ ਇੱਥੋਂ ਜਿਹੜੀਆਂ ਨੇ ਅੰਤਰਰਾਸ਼ਟਰੀ ਹਵਾਈ ਉਡਾਨਾਂ ਕਿਉਂ ਨਹੀਂ ਸ਼ੁਰੂ ਹੁੰਦੀਆਂ।
ਸਰਕਾਰੀ ਨੌਕਰੀ ਛੱਡ ਕੇ ਬਲੈਤ ਗਿਆ ਬੰਦਾ, ਉਹਨੇ ਕੀ ਦੱਸਿਆ ਜੀ?
ਸਰਕਾਰੀ ਨੌਕਰੀ ਛੱਡ ਕੇ ਹਰਿਆਣਾ ਦਾ ਤੀਹ ਸਾਲ ਦਾ ਨੌਜਵਾਨ ਇੰਗਲੈਂਡ ਗਿਆ ਤੇ ਉੱਥੇ ਕਥਿਤ ਤੌਰ ਦੇ ਉੱਤੇ ਕਤਲ ਹੋਣ ਦਾ ਮਸਲਾ ਗਾ ਜਿਹੜਾ ਉਹ ਸਾਹਮਣੇ ਆਇਆ। ਮ੍ਰਿਤਕ ਵਿਜੇ ਕੁਮਾਰ ਦੱਸਿਆ ਜਾਂਦਾ ਜੀ।
ਫੋਨਾਂ ਦੇ ਵਿੱਚ ਜਿਹੜਾ ਐਪ ਸੰਚਾਰ ਸਾਥੀ ਆ ਜੀ, ਉਹ ਕਿਹੜਿਆਂ ਫੋਨਾਂ ਦੇ ਵਿੱਚ ਇੰਸਟਾਲ ਕਰਨਾ ਪੈਣਾ, ਨਵਿਆਂ ਦੇ ਵਿੱਚ, ਉਹਦੇ 'ਚ ਉਹ ਉਹ ਐਪ ਕੀ ਹੈ ਜੀ? ਸਿਓ ਰਵਨੀਤ ਸਿੰਘ ਬਿੱਟੂ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਲਈ, ਕਿਉਂਕਿ ਪੰਜਾਬ ਸਰਕਾਰ ਨੇ ਕਹਿਤਾ ਵੀ ਇੱਕ ਉਹਦੀ ਤਕਰੀਰ ਆ ਜਿਹੜੀ ਅੱਗ ਲਾ ਸਕਦੀ ਆ, ਬਿੱਟੂ ਹੋਣੀ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਹੱਕ 'ਚ ਬੋਲ ਰਹੇ ਨੇ। ਸਰਦਾਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ,
ਅੱਜ ਕੀ ਗੱਲ ਹੋ ਗਈ, ਠੰਡ ਠੁੰਡ 'ਚ ਤਾਂ ਨਹੀਂ ਕਿਤੇ ਆ ਗਏ?
ਵਾਕਈ ਗਿੱਲ ਸਾਹਿਬ ਠੰਡ ਬਹੁਤ ਪੈਣ ਲੱਗ ਗਈ ਜੀ, ਠੰਡ ਪੂਰੀ ਪੀਕ ਪੀਕ ਦੇ ਉੱਤੇ ਆ ਹੁਣ।
ਹਾਂ, ਠੰਡ ਵਧੀਆ ਵੀ ਲੱਗਦੀ ਆ ਪੰਜਾਬ ਦੀ। ਹੂੰ
ਬਿਲਕੁਲ ਜੀ,
ਅੱਛਾ, ਇਉਂ ਦੱਸਿਓ, ਰਵਨੀਤ ਸਿੰਘ ਬਿੱਟੂ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਲਈ, ਕਿਉਂਕਿ ਪੰਜਾਬ ਸਰਕਾਰ ਨੇ ਕਹਿਤਾ ਵੀ ਇੱਕ ਉਹਦੀ ਤਕਰੀਰ ਆ ਜਿਹੜੀ ਅੱਗ ਲਾ ਸਕਦੀ ਆ, ਬਿੱਟੂ ਹੋਣੀ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਹੱਕ 'ਚ ਬੋਲ ਰਹੇ ਨੇ, ਕੀ ਬਿਆਨ ਦਿੱਤਾ?
ਬਿਲਕੁਲ ਜੀ, ਇਹ ਬੜਾ ਹੈਰਾਨੀਜਨਕ ਮਸਲਾ ਗਾ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ, ਕੇਂਦਰ ਦੇ ਵਿੱਚ ਮੰਤਰੀ ਰਵਨੀਤ ਬਿੱਟੂ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੋਲ ਰਹੇ ਨੇ, ਕਿਉਂਕਿ ਜਦੋਂ ਅੰਮ੍ਰਿਤਪਾਲ ਸਿੰਘ ਉੱਪਰ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ, ਤਾਂ ਉਦੋਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੋਨੇ ਇੱਕਮਿੱਕ ਸੀ।
ਹੂੰ
ਦੋਨਾਂ ਦੇ ਵੱਲੋਂ ਹੀ ਆਪਸੀ ਸਹਿਮਤੀ ਦੇ ਨਾਲ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀਆਂ ਉੱਪਰ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਉਹ ਲਾਇਆ ਗਿਆ ਸੀਗਾ।
ਹੂੰ
ਪਰ ਆਪਾਂ ਨੂੰ ਪਤਾ ਹੈ ਕਿ ਨੈਸ਼ਨਲ ਸਿਕਿਉਰਿਟੀ ਐਕਟ ਅਜਿਹਾ ਕਾਨੂੰਨ ਹੈ ਜਿਹਦੇ ਤਹਿਤ ਕਿਸੇ ਵਿਅਕਤੀ ਨੂੰ ਇੱਕ ਸਾਲ ਤੱਕ ਨਜ਼ਰਬੰਦ ਰੱਖਿਆ ਜਾ ਸਕਦਾ, ਪਰ ਪੰਜਾਬ ਸਰਕਾਰ ਨੇ ਇਹਨੂੰ ਖੇਡ ਹੀ ਬਣਾ ਲਿਆ, ਉਹਨੂੰ ਅੱਗੇ ਦੀ ਅੱਗੇ ਵਧਾਈ ਗਏ। ਅੰਮ੍ਰਿਤਪਾਲ ਸਿੰਘ ਨੇ ਹੁਣ ਮੰਗ ਕੀਤੀ ਸੀ ਕਿ ਉਸ ਨੂੰ ਸੰਸਦ ਦੇ ਮੌਜੂਦਾ ਸਰਦ ਰੁੱਤ ਇਜਲਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਪੈਰੋਲ ਦਿੱਤੀ ਜਾਵੇ ਤਾਂ ਕਿ ਉਹ ਆਪਣੇ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਮਸਲੇ ਸੰਸਦ ਦੇ ਵਿੱਚ ਰੱਖ ਸਕੇ। ਉਹਦੇ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਸੀ ਕਿ ਤੁਸੀਂ ਇੱਕ ਹਫ਼ਤੇ 'ਚ ਇਸ ਵਿਸ਼ੇ ਦੇ ਉੱਤੇ ਕੋਈ ਜਿਹੜਾ ਡਿਸੀਜਨ ਆ ਉਹ ਲਓ। ਹਾਈ ਕੋਰਟ ਨੇ ਡਿਸੀਜਨ ਲੈ ਲਿਆ ਪੰਜਾਬ ਸਰਕਾਰ ਦੇ ਕਹੇ ਅਨੁਸਾਰ ਕਿ ਪੰਜਾਬ ਸਰਕਾਰ ਨੇ ਉੱਥੇ ਜਵਾਬ ਤਲਬ ਕੀਤਾ ਕਿ ਜੀ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਨਹੀਂ ਕਰ ਸਕਦੇ ਪੈਰੋਲ ਦੇ ਉੱਤੇ। ਤਾਂ ਅੰਮ੍ਰਿਤਪਾਲ ਸਿੰਘ ਵੱਲੋਂ ਦੁਬਾਰੇ ਫੇਰ ਹਾਈ ਕੋਰਟ ਦਾ ਰੁਖ ਕੀਤਾ ਗਿਆ ਕਿ ਜੀ ਸਪਸ਼ਟੀਕਰਨ ਦਿੱਤਾ ਜਾਵੇ ਕਿ ਪੰਜਾਬ ਸਰਕਾਰ ਕਿਉਂ ਨਹੀਂ ਰਿਹਾ ਕਰ ਸਕਦੀ। ਤਾਂ ਪੰਜਾਬ ਸਰਕਾਰ ਨੇ ਹਾਸੋਹੀਣਾ ਬਿਆਨ ਜਿਹੜਾ ਉਹ ਦਿੱਤਾ ਕਿ ਜੇ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕੀਤਾ ਜਾਂਦਾ ਪੈਰੋਲ ਦੇ ਉੱਤੇ ਤਾਂ ਉਹ ਅਜਿਹਾ ਬਿਆਨ ਦੇਵੇਗਾ ਕਿ ਪੰਜਾਬ ਦੇ ਪਾਣੀਆਂ ਨੂੰ ਅੱਗ ਲੱਗ ਜਾਵੇਗੀ।
ਹੂੰ ਹੂੰ
ਉਹ ਕਹਿੰਦੇ ਅੰਮ੍ਰਿਤਪਾਲ ਸਿੰਘ ਦੀ ਤਕਰੀਰ ਨਾਲ ਹੀ ਪੰਜਾਬ ਦੇ ਪਾਣੀਆਂ ਨੂੰ ਅੱਗ ਲੱਗ ਸਕਦੀ ਹੈ ਕੀ। ਤਾਂ ਇਹ ਪੰਜਾਬ ਸਰਕਾਰ ਦੀ ਸਟੇਟਮੈਂਟ ਤੋਂ ਬਾਅਦ ਰਵਨੀਤ ਬਿੱਟੂ ਨੇ ਕਿਹਾ ਕਿ ਪੈਰੋਲ ਅੰਮ੍ਰਿਤਪਾਲ ਸਿੰਘ ਦਾ ਹੱਕ ਹੈ। ਉਹਨਾਂ ਨੇ ਕਿਹਾ ਕਿ ਜੰਮੂ ਕਸ਼ਮੀਰ ਦੇ ਰਾਸ਼ਿਦ ਨੂੰ ਹੱਕ ਮਿਲਿਆ ਤਾਂ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਕਿਉਂ ਨਹੀਂ? ਕਿਉਂਕਿ ਦੋ ਜਾਣੇ ਜੇਲ੍ਹ 'ਚ ਬੈਠੇ ਜਿੱਤੇ ਸੀਗੇ ਜੀ ਮੌਜੂਦਾ ਲੋਕ ਸਭਾ ਦੇ ਦੌਰਾਨ, ਇੱਕ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕੇ ਤੋਂ, ਦੂਜਾ ਜੰਮੂ ਕਸ਼ਮੀਰ ਤੋਂ ਇੰਜੀਨੀਅਰ ਰਾਸ਼ਿਦ। ਇੰਜੀਨੀਅਰ ਰਾਸ਼ਿਦ ਉਸ ਵਕਤ ਦਿੱਲੀ ਦੀ ਜੇਲ੍ਹ 'ਚ ਬੰਦ ਸੀ, ਜੇਲ੍ਹ 'ਚ ਬੈਠਾ ਜਿੱਤਿਆ ਸੀ, ਪਰ ਉਹਨੂੰ ਤਾਂ ਉਦੋਂ ਬਾਅਦ ਪੈਰੋਲ ਮਿਲ ਗਈ, ਉਹ ਤਾਂ ਬਾਹਰ ਆ ਗਿਆ, ਉਹ ਤਾਂ ਸੰਸਦ ਦੇ ਇਜਲਾਸ ਅਟੈਂਡ ਕਰ ਰਿਹਾ। ਪਰ ਅੰਮ੍ਰਿਤਪਾਲ ਸਿੰਘ ਇੱਕੋ ਇੱਕੋ ਸੰਸਦ ਮੈਂਬਰ ਰਹਿ ਗਿਆ ਜਿਹੜਾ ਜੇਲ੍ਹ 'ਚ ਬੈਠਾ ਜਿੱਤਿਆ ਸੀ ਮੌਜੂਦਾ ਲੋਕ ਸਭਾ ਦੌਰਾਨ, ਲੇਕਿਨ ਅਜੇ ਤੱਕ ਉਸ ਨੂੰ ਇੱਕ ਵੀ ਸੈਸ਼ਨ ਅਟੈਂਡ ਕਰਨ ਦੀ ਇਜਾਜ਼ਤ ਹੈਗੀ ਜਿਹੜੀ ਉਹ ਨਹੀਂ ਦਿੱਤੀ ਗਈ। ਰਵਨੀਤ ਬਿੱਟੂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਆਪਦੀ ਨਾਕਾਮੀ ਮੰਨੀ ਹੈ। ਹਾਈ ਕੋਰਟ 'ਚ ਐਡਵੋਕੇਟ ਜਨਰਲ ਜਾਣੀ ਕਿ ਸਰਕਾਰੀ ਵਕੀਲ ਦੇ ਬਿਆਨ ਨੇ ਪੋਲ ਖੋਲ ਦਿੱਤੀ ਆ ਪੰਜਾਬ ਦੀ। ਔਰ ਅਮਰ ਰਵਨੀਤ ਬਿੱਟੂ ਦਾ ਕਹਿਣਾ ਕਿ ਅੰਮ੍ਰਿਤਪਾਲ ਸਿੰਘ ਤੇ ਨੈਸ਼ਨਲ ਸਿਕਿਉਰਿਟੀ ਐਕਟ ਪੰਜਾਬ ਸਰਕਾਰ ਨੇ ਲਾਇਆ ਹੈ। ਪੰਜਾਬ ਸਰਕਾਰ ਦੀ ਸਟੇਟਮੈਂਟ ਤੋਂ ਇਹ ਸਾਫ਼ ਹੋ ਗਿਆ ਗਾ। ਸੋ ਇਹ ਬੜਾ ਹੈਰਾਨੀਜਨਕ ਮਸਲਾ ਗਾ ਕਿ ਬੀਜੇਪੀ ਦਾ ਲੀਡਰ ਔਰ ਕੇਂਦਰ ਦੇ ਵਿੱਚ ਮੰਤਰੀ ਰਵਨੀਤ ਬਿੱਟੂ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਬੋਲ ਰਿਹਾ, ਕਿਉਂਕਿ ਰਵਨੀਤ ਬਿੱਟੂ ਦੇ ਬਿਆਨ ਇਹ ਤੋਂ ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਦੇ ਉੱਤੇ ਬੰਦੀ ਸਿੰਘਾਂ ਦੇ ਖਿਲਾਫ ਆਉਂਦੇ ਰਹੇ ਨੇ ਜਾਂ ਰਿਹਾਈ ਦੇ ਖਿਲਾਫ ਬੋਲਦੇ ਰਹੇ ਨੇ। ਇਹ ਪਹਿਲੀ ਵਾਰ ਹੈ ਕਿ ਰਵਨੀਤ ਬਿੱਟੂ ਨੇ ਇਸ ਤਰ੍ਹਾਂ ਦਾ ਯੂ ਟਰਨ ਮਾਰਿਆ ਗਾ ਕਿ ਅੰਮ੍ਰਿਤਪਾਲ ਸਿੰਘ ਵਾਲੇ ਮਸਲੇ ਦੇ ਉੱਪਰ ਉਹ ਰਿਹਾਈ ਦੇ ਪੱਖ ਦੇ ਵਿੱਚ ਬੋਲਦਾ ਵਿਖਾਈ ਦੇ ਰਿਹਾ ਹੈ। ਖੈਰ, ਕੁੱਲ ਮਿਲਾ ਕੇ ਕਹਿਣਾ ਹੋਵੇ ਜੀ, ਰਿਹਾਈ ਹੋਣੀ ਚਾਹੀਦੀ ਹੈ। ਇਹ ਰਿਹਾਈ ਹੈਗੀ ਜਿਹੜੀ ਉਹ ਅੰਮ੍ਰਿਤਪਾਲ ਸਿੰਘ ਦਾ ਹੱਕ ਵੀ ਹੈ ਔਰ ਅਧਿਕਾਰ ਵੀ ਹੈ। ਔਰ ਜੇ ਦੇਖਣਾ ਹੋਵੇ ਤਾਂ ਇਸ ਵਿਸ਼ੇ ਦੇ ਉੱਤੇ ਇਹ ਵੀ ਹੈਗਾ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਬਿਨਾਂ ਕਿਸੇ ਗੱਲ ਤੋਂ ਜਿਹੜਾ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ 'ਚ ਬੰਦ ਰੱਖਿਆ ਜਾ ਰਿਹਾ ਹੈ ਔਰ ਇਸ ਤਰ੍ਹਾਂ ਦੇ ਮਤਲਬ ਸਟੇਟਮੈਂਟ ਦਿੱਤੀਆਂ ਜਾ ਰਹੀਆਂ ਕਿ ਅੰਮ੍ਰਿਤਪਾਲ ਸਿੰਘ ਦਾ ਇੱਕ ਭਾਸ਼ਣ ਪੰਜਾਂ ਦਰਿਆਵਾਂ 'ਚ ਅੱਗ ਲਾ ਸਕਦਾ ਹੈ ਜਾਂ ਸੂਬੇ ਦੀ ਸੁਰੱਖਿਆ ਲਈ ਵੱਡਾ ਖਤਰਾ ਪੈਦਾ ਕਰ ਸਕਦਾ ਹੈ, ਇਹ ਇਹਨਾਂ ਦੇ ਵਿੱਚ ਕੋਈ ਬੁਨਿਆਦ ਨਹੀਂ ਹੈ। ਤੇ ਜਦੋਂ ਗੁਰਮੀਤ ਰਾਮ ਰਹੀਮ ਵਰਗਿਆਂ ਨੂੰ ਲਗਾਤਾਰ ਪੈਰੋਲ ਦਿੱਤੀ ਜਾ ਰਹੀ ਹੈ, ਹਾਲਾਂਕਿ ਗੁਰਮੀਤ ਰਾਮ ਰਹੀਮ ਬਲਾਤਕਾਰ ਦੇ ਕਤਲ ਦੇ ਕੇਸਾਂ ਜੇਲ੍ਹ ਕੱਟ ਰਿਹਾ ਔਰ ਇਹ ਪੋਲੀਟੀਕਲ ਇਸ਼ੂ ਹੈ ਅੰਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਦਾ, ਇਹਨਾਂ ਦਾ ਕੰਪੈਰੀਜ਼ਨ ਕੋਈ ਨਹੀਂ ਹੈ। ਲੇਕਿਨ ਫਿਰ ਵੀ ਸਵਾਲ ਇਹ ਹੈ ਕਿ ਜੇਕਰ ਉਸ ਨੂੰ ਲਗਾਤਾਰ ਪੈਰੋਲ ਦਿੱਤੀ ਜਾ ਸਕਦੀ ਆ, ਜੇਕਰ ਆਸਾਰਾਮ ਵਰਗਿਆਂ ਨੂੰ ਪੈਰੋਲ ਦਿੱਤੀ ਜਾ ਸਕਦੀ ਆ, ਤਾਂ ਫਿਰ ਬਾਕੀਆਂ ਨੂੰ ਵੀ ਕਾਨੂੰਨ ਅਨੁਸਾਰ ਉਹਨਾਂ ਦਾ ਅਧਿਕਾਰ ਮਿਲਣਾ ਚਾਹੀਦਾ। ਸੋ ਇਹਦੇ ਤੇ ਹੁਣ ਜੇ ਰਵਨੀਤ ਬਿੱਟੂ ਕਹਿ ਰਿਹਾ ਤਾਂ ਪੰਜਾਬ ਸਰਕਾਰ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਕੀ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦੇ ਵਿਸ਼ੇ ਦੇ ਉੱਤੇ ਸੈਂਟਰ ਸਰਕਾਰ ਤੋਂ ਬਿਨਾਂ ਐਨ ਐਸ ਏ ਲਾਇਆ, ਹਾਲਾਂਕਿ ਜਿੰਨਾ ਆਪਾਂ ਨੂੰ ਪਤਾ ਹੈ ਦੋਨੇ ਸਰਕਾਰਾਂ ਰਲੀਆਂ ਹੋਈਆਂ ਸੀ ਇਸ ਵਿਸ਼ੇ ਤੇ। ਜੀ
ਅੱਛਾ ਜੀ, ਲਾਰੈਂਸ ਗੈਂਗ ਦੀ ਜਦ ਕੋਈ ਖਬਰ ਆਉਂਦੀ ਹੈ ਨਾ, ਪੰਜਾਬ ਦੇ ਇੱਕ ਦੋ ਪੱਤਰ ਫੇ ਪੱਤਰਕਾਰ ਫਿਰ ਪਾਨ ਪੂਨ ਮਿੱਠਾ ਚੱਬ ਕੇ ਨਾ ਸੁਪਾਰੀ ਸਪੂਰੀ ਫੇਰ ਸੁਣਾਉਂਦੇ ਨੇ, ਜਿਵੇਂ ਨਾ ਡਾਕਟਰੇਟ ਉਹਨਾਂ ਦੀ ਗੈਂਗਿਜ਼ਮ 'ਚ ਕੀਤੀ ਹੁੰਦੀ ਆ। ਅੱਧੇ ਤਾਂ ਸ਼ਬਦ ਪਤਾ ਨਹੀਂ ਪੰਜਾਬੀ ਦੇ ਕਿੱਥੋਂ ਕੱਢ ਕੇ ਲਿਆਉਂਦੇ ਨੇ। ਇੱਕ ਤਾਂ ਤਾਮਾ ਝਾਮਾ, ਮੈਨੂੰ ਨਹੀਂ ਸ਼ਬਦ ਲੱਗਿਆ ਇਹ ਪਤਾ ਕਿੱਥੋਂ ਤਾਮਾ ਝਾਮਾ ਸ਼ੁਰੂ ਹੋ ਗਿਆ, ਇਹ ਦੇਖਦੇ ਦੇਖਦੇ ਸ਼ੁਰੂ ਹੋਇਆ। ਹੁਣ ਇਹ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦੀ ਜਿਹੜੀ ਖੜਕਣ ਦੀ ਗੱਲ ਆਪਾਂ ਨੂੰ ਲੱਗਦੀ ਹੈ, ਇਹ ਖੜਕੇ ਨਾ ਖੜਕੇ ਆਮ ਲੋਕਾਂ ਨੂੰ ਇਹਦਾ ਫਾਇਦਾ ਤੇ ਕਫਾਇਦਾ ਕੀ ਆ, ਮੈਨੂੰ ਇਹ ਸਮਝਾਇਓ ਮਾੜਾ ਜਿਹਾ।
ਦੇਖੋ ਜੀ, ਮਸਲਾ ਇਹ ਹੈ ਕਿ ਗੋਲਡੀ ਬਰਾੜ canada 'ਚ ਹੈ, ਅਮਰੀਕਾ 'ਚ ਹੈ, ਹੈਗਾ ਵੀ ਹੈ ਕਿ ਸਰਕਾਰ ਵੱਲੋਂ ਹੀ ਮਤਲਬ ਸਟੇਟਮੈਂਟਸ ਆਉਂਦੀਆਂ ਨੇ, ਬਹੁਤ ਸਾਰੇ ਏਜੰਟਸ ਸਰਕਾਰ ਦੇ ਹੀ ਹੁੰਦੇ ਨੇ, ਪਤਾ ਨਹੀਂ ਹੁਣ ਇਹ ਮਸਲਾ, ਲੇਕਿਨ ਪਿਛਲੇ ਕਈ ਸਾਲਾਂ ਤੋਂ ਇਹ ਮਸਲਾ ਪੂਰਾ ਚਰਚਾ ਦਾ ਵਿਸ਼ਾ ਹੈਗਾ ਜਿਹੜਾ ਉਹ ਬਣਿਆ ਹੋਇਆ।
ਹੂੰ
ਹੁਣ ਕੀ ਹੋਇਆ? ਹੁਣ ਇਹ ਹੋਇਆ ਕਿ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਦਾ ਤੀਜਾ ਸਾਥੀ ਜਿਹੜਾ ਇੰਦਰਪ੍ਰੀਤ ਸਿੰਘ ਉਰਫ ਪੈਰੀ, ਇਹ ਨੌਜਵਾਨ ਕੱਲ ਚੰਡੀਗੜ੍ਹ ਦੇ ਵਿੱਚ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਹੂੰ ਅੱਛਾ, ਅੱਛਾ ਜੀ।
ਲਾਰੈਂਸ ਬਿਸ਼ਨੋਈ ਗੈਂਗ ਦੇ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਲੈ ਲਈ ਗਈ, ਯਾਨੀ ਕਿ ਆਪਣੇ ਹੀ ਸਾਥੀ ਦੇ ਕਤਲ ਦੀ ਜ਼ਿੰਮੇਵਾਰੀ ਲੈ ਲਈ ਗਈ।
ਹੂੰ
ਉਦੋਂ ਬਾਅਦ ਗੋਲਡੀ ਬਰਾੜ ਦਾ ਇੱਕ ਆਡੀਓ ਸੁਨੇਹਾ ਜਿਹੜਾ ਉਹ ਆਉਂਦਾ ਔਰ ਗੋਲਡੀ ਬਰਾੜ ਆਪਣੇ ਆਡੀਓ ਜਿਹੜੀ ਉਹਨੇ ਮਤਲਬ ਭੇਜੀ ਆ, ਉਹਦੇ ਵਿੱਚ ਦੁੱਖ, ਧੋਖਾਧੜੀ ਤੇ ਪੈਰੀ ਦੇ ਪਰਿਵਾਰ ਨਾਲ ਹਮਦਰਦੀ ਜ਼ਾਹਰ ਕਰਦਿਆਂ ਕਹਿੰਦਾ ਹੈ ਕਿ ਪੈਰੀ ਅਜਿਹੀ ਮੌਤ ਦਾ ਹੱਕਦਾਰ ਨਹੀਂ ਸੀ ਔਰ ਬਿਸ਼ਨੋਈ ਨੇ ਜਾਰ ਮਾਰ ਕਰ ਦਿੱਤੀ। ਆਡੀਓ ਦੇ ਵਿੱਚ ਗਿੱਲ ਸਾਹਿਬ ਗੋਲਡੀ ਬਰਾੜ ਕਹਿ ਰਿਹਾ ਕਿ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਮੈਂ ਗੋਲਡੀ ਬਰਾੜ ਹਾਂ।
ਹੂੰ
ਮੈਂ ਆਡੀਓ ਸੁਨੇਹਾ ਇਹ ਕਹਿਣ ਲਈ ਭੇਜ ਰਿਹਾ ਕਿ ਸਾਡੇ ਭਰਾ ਇੰਦਰਪ੍ਰੀਤ ਪੈਰੀ, ਜਿਹਦਾ ਲਾਰੈਂਸ ਬਿਸ਼ਨੋਈ ਗਰੋਹ ਵੱਲੋਂ ਕਤਲ ਕੀਤਾ ਗਿਆ, ਨੂੰ ਜਾਣ ਬੁੱਝ ਕੇ ਨਿਸ਼ਾਨਾ ਬਣਾਇਆ ਗਿਆ ਸੀ। ਉਹ ਹੁਣ ਭਾਵੇਂ ਦਾਅਵਾ ਕਰਨ ਕਿ ਪੈਰੀ ਪੈਸਿਆਂ ਦੀ ਵਸੂਲੀ ਕਰਦਾ ਸੀ ਜਾਂ ਕੁਝ ਹੋਰ ਕੰਮ ਕਰਦਾ ਸੀ, ਪਰ ਸੱਚਾਈ ਇਹ ਹੈ ਕਿ ਲਾਰੈਂਸ ਨੇ ਖੁਦ ਉਸ ਦੇ ਵਿਆਹ ਤੋਂ ਬਾਅਦ ਪੈਰੀ ਨੂੰ ਵਧਾਈ ਦੇਣ ਲਈ ਫੋਨ ਕੀਤਾ ਸੀ ਤੇ ਕਿਹਾ ਕਿ ਤੇਰੇ ਨਾਲ ਕੁਝ ਨਿੱਜੀ ਮਾਮਲਿਆਂ ਤੇ ਗੱਲ ਕਰਨੀ ਹੈ ਜਿਹੜੀ ਤੇਰੇ ਫੋਨ ਤੇ ਕਰਨੀ ਸੇਫ ਨਹੀਂ ਹੈ। ਉਹਨੇ ਪੈਰੀ ਨੂੰ ਇੱਕ ਖਾਸ ਜਗ੍ਹਾ ਤੇ ਇੱਕ ਵਿਅਕਤੀ ਨੂੰ ਮਿਲਣ ਤੇ ਉਸ ਵਿਅਕਤੀ ਦੇ ਫੋਨ ਤੋਂ ਗੱਲ ਕਰਨ ਲਈ ਕਿਹਾ। ਉਹ ਕਹਿੰਦੇ ਲਾਰੈਂਸ ਨੇ ਆਪਣੇ ਹੀ ਦੋਸਤ ਨੂੰ ਬਾਹਰ ਬੁਲਾਇਆ ਤੇ ਉਹਦਾ ਕਤਲ ਕਰਵਾ ਦਿੱਤਾ। ਪੈਰੀ ਦੇ ਮਾਪਿਆਂ ਨੇ ਲਾਰੈਂਸ ਦਾ ਹਰ ਸਮੇਂ ਸਾਥ ਦਿੱਤਾ, ਉਹਨੂੰ ਆਪਣੇ ਪੁੱਤਰ ਦੀ ਤਰ੍ਹਾਂ ਰੱਖਿਆ। ਹਮੇਸ਼ਾ ਪੈਰੀ ਨੇ ਲਾਰੈਂਸ ਦੀ ਮਦਦ ਕੀਤੀ ਤੇ ਉਸ ਦਾ ਕਤਲ ਕਰ ਦਿੱਤਾ, ਧੋਖੇਬਾਜ਼ ਨਿਕਲਿਆ। ਔਰ ਇਸ ਤਰ੍ਹਾਂ ਦੀ ਆਡੀਓ ਜਿਹੜੀ ਹੈਗੀ ਉਹ ਸਾਹਮਣੇ ਆਈ ਹੈ। ਸਾਹਮਣੇ ਆਈ ਹੈ ਤਾਂ ਇਹ ਜਿਹੜਾ ਪੈਰੀ ਨਾਂ ਦਾ ਮੁੰਡਾ ਹੈ, ਇਹਦਾ ਦਾਦਾ ਵੀ ਪੁਲਿਸ ਦੇ ਵਿੱਚ ਸੀ, ਇਹਦਾ ਵੱਡਾ ਭਰਾ ਵੀ ਪੁਲਿਸ ਦੇ ਵਿੱਚ ਹੈ ਔਰ ਇਹ ਖੁਦ ਪੁਲਿਸ 'ਚ ਭਰਤੀ ਹੋਣਾ ਚਾਹੁੰਦਾ ਸੀ। ਇਸੇ ਕਰਕੇ ਇਹ ਸਪੋਰਟਸ ਵਾਲੇ ਪਾਸੇ ਨੂੰ ਚੰਡੀਗੜ੍ਹ ਦੇ ਕਾਲਜ ਦੇ ਵਿੱਚ ਗਿਆ ਸੀ। ਲਾਰੈਂਸ ਬਿਸ਼ਨੋਈ ਵੀ ਸਪੋਰਟਸ ਵਾਲੇ ਪਾਸੇ ਸੀ, ਉੱਥੋਂ ਦੋਨਾਂ ਦੀ ਨੇੜਤਾ ਹੋ ਗਈ। ਨੇੜਤਾ ਹੋਈ ਤਾਂ ਬਹੁਤ ਕਲੋਜ਼ ਹੋਏ, ਬਹੁਤ ਸਾਰੇ ਕੇਸ ਦੋਨਾਂ ਤੇ ਦਰਜ ਹੋਏ, ਪੈਰੀ ਤੇ ਵੀ, ਲਾਰੈਂਸ ਬਿਸ਼ਨੋਈ ਦੇ ਉੱਤੇ ਵੀ। ਔਰ ਉਦੋਂ ਬਾਅਦ ਸਥਿਤੀ ਇਹ ਬਣੀ ਕਿ ਲਾਰੈਂਸ ਬਿਸ਼ਨੋਈ ਨੇ ਹੀ ਪੈਰੀ ਦੇ ਕਤਲ ਦੀ ਜ਼ਿੰਮੇਵਾਰੀ ਹੈਗੀ ਜਿਹੜੀ ਉਹ ਲਈ ਆ।
ਹੂੰ
ਹਾਲਾਂਕਿ ਪੈਰੀ ਲਗਭਗ ਸਾਰੇ ਕੇਸਾਂ 'ਚ ਬਰੀ ਹੋ ਚੁੱਕਿਆ ਪਿਛਲੇ ਸਮਿਆਂ ਦੇ ਵਿੱਚ। ਸੋ ਇਹ ਮਸਲਾ ਕਾਫੀ ਚਰਚਾ ਦਾ ਵਿਸ਼ਾ ਅੱਜ ਬਣ ਗਿਆ ਗਾ। ਚਰਚਾ ਸਭ ਤੋਂ ਵੱਧ ਇਹੀ ਛਿੜੀ ਹੋਈ ਹੈ ਕਿ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਜਿਹੜੇ ਕੱਲ੍ਹ ਤੱਕ ਇੱਕ ਸੀ, ਜਿਨ੍ਹਾਂ ਦੇ ਵੱਲੋਂ ਰਲ ਕੇ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਦੱਸਿਆ ਜਾਂਦਾ ਗਾ, ਉਹ ਹੁਣ ਦੋਵੇਂ ਇੱਕ ਦੂਜੇ ਦੇ ਆਹਮੋ ਸਾਹਮਣੇ ਖੜੇ ਹੋਏ ਦਿਖਾਈ ਦਿੰਦੇ ਨੇ।
ਹੂੰ
ਔਰ ਇਹ ਗੈਂਗਵਾਰ ਦਾ ਨਤੀਜਾ ਗਾ ਜਿਹੜਾ ਉਹ ਸਭ ਦੇ ਸਾਹਮਣੇ ਆ। ਇਹ ਗੈਂਗਵਾਰ ਦੇ ਵਿੱਚ ਪੰਜਾਬ ਜਿਸ ਤਰੀਕੇ ਦੇ ਨਾਲ ਫਸਿਆ ਹੋਇਆ ਗਾ, ਉਹ ਆਪਣੇ ਆਪ ਦੇ ਵਿੱਚ ਸਵਾਲਾਂ ਦੇ ਘੇਰੇ ਦੇ ਵਿੱਚ ਜਿਹੜਾ ਉਹ ਖੜਾ ਹੁੰਦਾ ਗਾ। ਜੀ
ਇਹ ਬਿਕਰਮਜੀਤ ਸਿੰਘ ਸਾਹਨੀ ਜੀ ਸੰਸਦ ਮੈਂਬਰ, ਉਹਨਾਂ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਤੇ ਬਣੇ ਹਵਾਈ ਅੱਡੇ ਬਾਰੇ ਕੀ ਗੱਲ ਕੀਤੀ ਜੀ ਰਾਜ ਸਭਾ 'ਚ?
ਉਹਨਾਂ ਨੇ ਜੀ ਇਹ ਮੰਗ ਕੀਤੀ ਹੈ ਕਿ ਦੋਨੇ ਜਿਹੜੇ ਹਵਾਈ ਅੱਡੇ ਨੇ ਉਹਨਾਂ ਪੰਜਾਬ 'ਚ ਬਣੇ ਹੋਏ, ਮੋਹਾਲੀ ਦਾ ਹਵਾਈ ਅੱਡਾ ਖਾਸ ਕਰਕੇ, ਕਿ ਇੱਥੋਂ ਜਿਹੜੀਆਂ ਨੇ ਅੰਤਰਰਾਸ਼ਟਰੀ ਹਵਾਈ ਉਡਾਨਾਂ ਕਿਉਂ ਨਹੀਂ ਸ਼ੁਰੂ ਹੁੰਦੀਆਂ। ਔਰ ਉਹਨਾਂ ਨੇ ਇਹ ਕਿਹਾ ਕਿ ਅੰਮ੍ਰਿਤਸਰ ਸਾਹਿਬ ਤੇ ਮੋਹਾਲੀ ਦੋਨੇ ਇੰਟਰਨੈਸ਼ਨਲ ਹਵਾਈ ਅੱਡੇ ਨੇ, ਇੰਟਰਨੈਸ਼ਨਲ ਹਵਾਈ ਅੱਡੇ ਨੇ, ਪਰ ਇੱਥੋਂ ਆਉਣ ਜਾਣ ਵਾਲੀਆਂ ਅੰਤਰਰਾਸ਼ਟਰੀ ਯਾਤਰਾ ਤੇ ਕਾਰਗੋ ਉਡਾਨਾਂ ਦੀ ਘਾਟ ਜਿਹੜੀ ਹੈਗੀ ਉਹ ਹੈਗੀ ਆ। ਰਾਜ ਸਭਾ ਦੇ ਵਿੱਚ ਅੱਜ ਉਹਨਾਂ ਨੇ ਇਹ ਵਿਸ਼ਾ ਗਾ ਜਿਹੜਾ ਉਹ ਉਠਾਇਆ ਗਾ ਵਿਕਰਮਜੀਤ ਸਿੰਘ ਸਾਹਨੀ ਹੋਰਾਂ ਨੇ। ਇਹਦੇ ਤੇ ਸ਼ਹਿਰੀ ਹਵਾਬਾਜ਼ੀ ਮੰਤਰੀ ਨੇ ਉਹਨਾਂ ਦੇ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ ਇਸ ਸਮੇਂ ਅੰਮ੍ਰਿਤਸਰ ਸਾਹਿਬ ਹਵਾਈ ਅੱਡੇ ਤੇ Birmingham, Bangkok, Doha, Dubai, Kuala Lumpur, London, Milan, Sharjah ਤੇ ਸਿੰਗਾਪੁਰ ਤੋਂ ਅੰਤਰਰਾਸ਼ਟਰੀ ਉਡਾਨਾਂ ਚੱਲ ਰਹੀਆਂ ਨੇ, ਜਦਕਿ ਚੰਡੀਗੜ੍ਹ ਤੋਂ ਦੁਬਈ ਤੇ ਅਬੂ ਧਾਬੀ ਜਾਣ ਲਈ ਅੰਤਰਰਾਸ਼ਟਰੀ ਸੇਵਾਵਾਂ ਨੇ। ਉਹਦੇ ਤੇ ਡਾਕਟਰ ਸਾਹਨੀ ਨੇ ਦੁਹਰਾਇਆ ਕਿ ਇੰਦਰਾ ਗਾਂਧੀ ਜਿਹੜਾ ਇੰਟਰਨੈਸ਼ਨਲ ਹਵਾਈ ਅੱਡਾ ਹੈ ਦਿੱਲੀ ਤੇ ਚਾਲੀ ਪਰਸੈਂਟ ਤੋਂ ਵੱਧ ਟ੍ਰੈਫਿਕ ਪੰਜਾਬ ਤੋਂ ਹੈ, ਪੰਜਾਬੀ ਆ ਕੇ ਦਿੱਲੀ ਤੋਂ ਚੜ੍ਹਦੇ ਨੇ। ਇਸ ਲਈ ਜੇਕਰ ਅੰਮ੍ਰਿਤਸਰ ਸਾਹਿਬ ਤੇ ਮੋਹਾਲੀ ਲਈ ਨਾਮਵਰ ਵਿਦੇਸ਼ੀ ਏਅਰਲਾਈਨਾਂ ਨੂੰ ਇਜਾਜ਼ਤ ਦੇਣ ਦੀ ਲੋੜ ਹੈ। ਔਰ ਉਹਨਾਂ ਨੇ ਚਿੰਤਾ ਜ਼ਾਹਰ ਕੀਤੀ, ਕਿਹਾ ਪੰਜਾਬ ਤੋਂ ਕਾਰਗੋ ਉਡਾਨਾਂ ਸ਼ੁਰੂ ਕਰਨ ਦੀ ਕੋਈ ਯੋਜਨਾ ਨਹੀਂ ਹੈ, ਜਦਕਿ ਪੰਜਾਬ ਅਤੇ ਨਾਲ ਲੱਗਦੇ ਇਲਾਕਿਆਂ 'ਚੋਂ ਕਾਫੀ ਨਿਰਯਾਤ, ਖਾਸ ਕਰਕੇ ਬਾਗਬਾਨੀ ਉਤਪਾਦਾਂ ਦੇ ਨਿਰਯਾਤ ਦੀ ਵੱਡੀ ਸੰਭਾਵਨਾ ਗੀ ਜਿਹੜੀ ਉਹ ਹੈਗੀ ਆ। ਕੋਈ ਸਾਹਨੀ ਸਾਹਿਬ ਨੇ ਮਸਲਾ ਉਠਾਇਆ, ਪਰ ਇਹ ਹਕੀਕਤ ਹੈ ਜੀ, ਜੇ ਪੰਜਾਬ ਤੋਂ ਉਡਾਨਾਂ ਚੱਲਣ ਤਾਂ ਪੰਜਾਬ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਨੂੰ ਫਾਇਦਾ ਹੋਊਗਾ ਇੰਟਰਨੈਸ਼ਨਲ ਉਡਾਨਾਂ ਦਾ। ਦੂਜਾ, ਜੇ ਕਾਰਗੋ ਵਾਲਾ ਕੰਮ ਚੱਲਦਾ, ਸਾਡੇ ਇੱਥੋਂ ਤਾਂ ਪਾਲਕ, ਧਨੀਆ, ਮੇਥੇ, ਸਰ੍ਹੋਂ ਦਾ ਸਾਗ, ਪਤਾ ਨਹੀਂ ਕੀ ਕੁਛ ਤੁਹਾਡੇ ਕੋਲੇ ਦੂਜੇ ਦਿਨ ਨੂੰ canada ਪਹੁੰਚ ਜੇ, ਵੱਖ-ਵੱਖ ਇੰਗਲੈਂਡ ਵਰਗੇ ਮੁਲਕਾਂ ਦੇ ਵਿੱਚ ਪਹੁੰਚ ਜੇ। ਸੋ ਇਸ ਪਾਸੇ ਤਾਂ, ਕਾਰਗੋ ਵਾਲੇ ਪਾਸੇ ਤਾਂ ਸੋਚ ਦੀ ਸੋਚ ਵੀ ਨਹੀਂ ਰਹੀ ਸੈਂਟਰ ਗੌਰਮੈਂਟ। ਇਹ ਪਤਾ ਨਹੀਂ ਹੁਣ ਦਿੱਲੀ ਦੇ ਹਵਾਈ ਅੱਡਿਆਂ ਦੀ ਲੌਬੀ ਦਾ ਕੰਮ ਹੈ ਜਾਂ ਇਹ ਮਤਲਬ ਦਿੱਲੀ ਤੇ ਹਰਿਆਣੇ ਦੇ ਮਤਲਬ ਜਿਹੜੀਆਂ ਸਰਕਾਰਾਂ ਨੂੰ ਹੋ ਰਹੇ ਫਾਇਦੇ ਦਾ ਕੰਮ ਹੈ ਕਿ ਸਾਨੂੰ ਪੰਜਾਬੀਆਂ ਨੂੰ ਮਤਲਬ ਬਹੁਤ ਵੱਡੀ ਖੱਜਲ ਖੁਆਰੀ ਦੇ ਵਿੱਚੋਂ ਲੰਘ ਕੇ ਦਿੱਲੀ ਤੋਂ ਜਾ ਕੇ ਚੜ੍ਹਨਾ ਤੇ ਉਤਰਨਾ ਪੈਂਦਾ ਜੀ।
ਸਰਕਾਰੀ ਨੌਕਰੀ ਛੱਡ ਕੇ ਵਲਾਇਤ ਗਿਆ ਬੰਦਾ, ਉਹਨੇ ਕੀ ਦੱਸਿਆ ਜੀ?
ਇਹ ਗਿੱਲ ਸਾਹਿਬ ਮਸਲਾ ਗਾ ਜਿਹੜਾ ਇਹ ਹਰਿਆਣੇ ਦੇ ਨਾਲ ਜੁੜਿਆ ਹੋਇਆ। ਸਰਕਾਰੀ ਨੌਕਰੀ ਛੱਡ ਕੇ ਹਰਿਆਣਾ ਦਾ ਤੀਹ ਸਾਲ ਦਾ ਨੌਜਵਾਨ ਇੰਗਲੈਂਡ ਗਿਆ ਤੇ ਉੱਥੇ ਕਥਿਤ ਤੌਰ ਦੇ ਉੱਤੇ ਕਤਲ ਹੋਣ ਦਾ ਮਸਲਾ ਗਾ ਜਿਹੜਾ ਉਹ ਸਾਹਮਣੇ ਆਇਆ। ਮ੍ਰਿਤਕ ਵਿਜੇ ਕੁਮਾਰ ਦੱਸਿਆ ਜਾਂਦਾ ਜੀ, ਜਨਵਰੀ ਮਹੀਨੇ ਇੰਗਲੈਂਡ ਪੜ੍ਹਨ ਦੇ ਲਈ ਗਿਆ ਸੀ। ਵੈਸਟ ਮਰਸੀਆ ਪੁਲਿਸ ਨੇ ਗੱਲ ਦੀ ਪੁਸ਼ਟੀ ਕੀਤੀ ਕਿ ਪੰਜ ਜਣਿਆਂ ਨੂੰ ਕਤਲ ਦੇ ਸ਼ੱਕ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ। ਪੁਲਿਸ ਮੁਤਾਬਕ ਇਹ ਸ਼ੱਕੀ ਹੁਣ ਜ਼ਮਾਨਤ ਤੇ ਬਾਹਰ ਨੇ ਤੇ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਜਾਰੀ ਹੈ। ਬਾਈ ਤੋਂ ਪੈਂਤੀ ਸਾਲ ਦੀ ਉਮਰ ਦੇ ਸ਼ੱਕੀ ਜਿਹੜੇ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਗਾ। ਔਰ ਇਹ ਮਸਲਾ ਗਾ ਜਿਹੜਾ ਉਹ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਗਾ। ਪਰਿਵਾਰ ਨੂੰ ਉਸ ਰੂਪ ਦੇ ਵਿੱਚ ਜਾਣਕਾਰੀ ਹੈਗੀ ਜਿਹੜੀ ਉਹ ਅਜੇ ਤੱਕ ਨਹੀਂ ਉਸ ਰੂਪ ਦੇ ਵਿੱਚ ਮਿਲੀ। ਔਰ ਇਹਦੇ ਪਿਤਾ ਵਿਜੇ ਦੇ ਸੁਰਿੰਦਰ ਸਿੰਘ ਸ਼ਿਵਰਾਨ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਨੇ ਫਿਜ਼ਿਕਸ ਵਿਸ਼ੇ 'ਚ ਐਮ ਐਸ ਸੀ ਦੀ ਪੜ੍ਹਾਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਕੀਤੀ ਸੀ। ਉਦੋਂ ਬਾਅਦ ਉਹ ਕਹਿੰਦੇ ਉਹ ਪਬਲਿਕ ਵਰਕਸ ਡਿਪਾਰਟਮੈਂਟ ਦੇ ਵਿੱਚ ਐਕਸਾਈਜ਼ ਡਿਪਾਰਟਮੈਂਟ ਜਿਹੜੀ ਨੌਕਰੀ ਸਰਕਾਰੀ ਕਰਦਾ ਸੀ। ਇਹਦੇ ਪਿਤਾ ਭਾਰਤੀ ਫੌਜ ਤੋਂ ਰਿਟਾਇਰਡ ਨੇ। ਤਾਂ ਇਹ ਮਸਲਾ ਗਾ ਜਿਹੜਾ ਕਾਫੀ ਚਰਚਾ ਦਾ ਵਿਸ਼ਾ ਉਹ ਬਣ ਗਿਆ ਗਾ। ਪਰਿਵਾਰ ਨੇ ਮਤਲਬ ਉਹਦੀ ਡੈੱਡ ਬੋਡੀ ਵਾਪਸ ਲਿਆਉਣ ਦੀ ਮੰਗ ਹੈਗੀ ਜਿਹੜੀ ਉਹ ਕੀਤੀ ਹੈ। ਔਰ ਇਸ ਨੌਜਵਾਨ ਦੇ ਕਤਲ ਦੇ ਬਾਰੇ ਦੇ ਵਿੱਚ ਚਰਚਾ ਹੈਗੀ ਜਿਹੜੀ ਉਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੀ ਸ਼ੁਰੂ ਹੋਈ ਹੈ ਜੀ।
ਜਾਪਾਨ ਦਾ ਟ੍ਰਿਪ ਭਗਵੰਤ ਸਿੰਘ ਮਾਨ ਉਹਨਾਂ ਦਾ, ਉਹਨਾਂ ਨੇ ਕੀ ਕੀ ਕਰਨਾ ਜੀ ਉੱਥੇ?
ਦਸ ਦਿਨ ਰਹਿਣਾ ਜੀ ਜਾਪਾਨ ਦੇ ਵਿੱਚ। ਇੱਧਰੋਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ 'ਚ ਸਾਡਾ ਪੰਜਾਬ ਫਸਿਆ ਹੋਇਆ। ਮੈਂ ਤਾਂ ਦੇਖ ਰਿਹਾ ਸੀ ਸਵਾਗਤ ਬੜਾ ਹੋ ਰਿਹਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ। ਉਹ ਤਾਂ ਕਹਿੰਦੇ ਜੀ ਉੱਥੋਂ ਮਤਲਬ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲੈ ਕੇ ਆਉਣਗੇ ਵਪਾਰ ਕਰਨ ਵਾਲੇ ਵਪਾਰੀ, ਸਨਅਤਾਂ ਲਾਉਣ ਵਾਲੇ ਸਨਅਤਕਾਰ। ਪਹਿਲਾਂ ਵੀ ਬੀ ਐਮ ਡਬਲਿਊ ਲਿਆਉਣ ਦੀਆਂ ਗੱਲਾਂ ਹੋਈਆਂ ਸੀ, ਬੜਾ ਕੁਛ ਚੱਲਿਆ ਸੀਗਾ। ਖੈਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਵੀ ਵਿਦੇਸ਼ ਯਾਤਰਾਵਾਂ ਦੇ ਲਈ ਮਸ਼ਹੂਰ ਨੇ, ਕਿਤੇ ਭਗਵੰਤ ਮਾਨ ਸਾਹਿਬ ਵੀ ਨਾ ਮਸ਼ਹੂਰ ਹੋ ਜਾਣ। ਸੋ ਬੜਾ ਜਾਪਾਨ ਦੇ ਵਿੱਚ ਚਰਚਾ ਜਿਹੜੀ ਉਹ ਛਿੜੀ ਹੋਈ ਹੈ ਜੀ। ਤੇ ਹੁਣ ਤਾਂ ਮਜੀਠੀਆ ਵੀ ਅੰਦਰ ਹੈ। ਅੱਗੇ ਜਦੋਂ ਭਗਵੰਤ ਮਾਨ ਹੋਰੀ ਵਿਦੇਸ਼ ਜਾਂਦੇ ਹੁੰਦੇ ਤਾਂ ਮਜੀਠੀਆ ਉਹ ਤੋਂ ਬਾਅਦ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਈ ਗੱਲ ਕੱਢ ਕੇ ਲਿਆਉਂਦਾ ਹੁੰਦਾ। ਹੁਣ ਮਜੀਠੀਆ ਵੀ ਅੰਦਰ ਹੈ।
ਹੂੰ
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਜਾਪਾਨ ਦੇ ਕਾਰੋਬਾਰੀ ਦਿੱਗਜਾਂ ਦੇ ਅੱਗੇ ਸੂਬੇ ਨੂੰ ਪਸੰਦੀਦਾ ਨਿਵੇਸ਼ ਵਜੋਂ ਜਿਹੜਾ ਉਹ ਪੇਸ਼ ਕਰਨ ਦੀ ਕੋਸ਼ਿਸ਼ ਦੇ ਵਿੱਚ ਕਹਿੰਦੇ ਦੱਸੇ ਜਾਂਦੇ ਨੇ। ਔਰ ਪਹਿਲੇ ਦਿਨ ਮੁੱਖ ਮੰਤਰੀ ਨੇ J V I C, Aisin industry, Yamaha, Honda motor, J I C A ਦੱਖਣੀ ਏਸ਼ੀਆ ਵਿਭਾਗ ਦੇ ਡਾਇਰੈਕਟਰ ਜਨਰਲ ਤੇ ਹੋਰਾਂ ਨਾਲ ਗੱਲਬਾਤ ਆ ਜਿਹੜੀ ਉਹ ਕੀਤੀ ਦੱਸੀ ਜਾਂਦੀ ਹੈ ਜੀ।
ਅੱਛਾ, ਦੱਸਿਓ ਜੀ, ਪੰਜਾਬ ਰੋਡਵੇਜ਼ ਦੀ ਬੱਸ ਤੇ ਗੋਲੀਆਂ ਚਲਾਈਆਂ ਕਿਸੇ ਨੇ ਜੀ?
ਬਿਲਕੁਲ ਜੀ, ਪੰਜਾਬ ਰੋਡਵੇਜ ਦੀ ਬੱਸ ਉੱਪਰ ਗੋਲੀਆਂ ਚੱਲਣ ਦਾ ਅੱਜ ਮਸਲਾ ਗਾ ਜਿਹੜਾ ਉਹ ਸਾਹਮਣੇ ਆਇਆ। ਇਹ ਬੱਸ ਗਿੱਲ ਸਾਹਿਬ ਫਿਰੋਜ਼ਪੁਰ ਖੇਤਰ ਦੇ ਵਿੱਚ ਜਿਹੜੀਆਂ ਗੋਲੀਆਂ ਨੇ ਬੱਸ ਦੇ ਉੱਪਰ ਉਹ ਚੱਲੀਆਂ ਨੇ। ਔਰ ਜਿਸ ਤਰੀਕੇ ਦੀ ਮਤਲਬ ਸਥਿਤੀ ਇਹ ਬਣੀ ਹੈ ਗੋਲੀਆਂ ਚਲਾਉਣ ਵਾਲੀ, ਉਹਦੇ ਤੋਂ ਤਾਂ ਐਂ ਲੱਗਦਾ ਕਿ ਪੰਜਾਬ ਦੇ ਵਿੱਚ ਅਸੁਰੱਖਿਆ ਦਾ ਮਾਹੌਲ ਜਿਹੜਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਨਜ਼ਰ ਆਇਆ ਆ ਰਿਹਾ ਹੈਗਾ। ਕਿਉਂਕਿ ਇਸ ਤਰ੍ਹਾਂ ਦੀ ਗੱਲ ਮਤਲਬ ਅੱਗੇ ਪੰਜਾਬ ਦੇ ਵਿੱਚ ਸਾਹਮਣੇ ਨਹੀਂ ਸੀ ਆਉਂਦੀ ਵੀ ਸ਼ਰੇਆਮ ਮਤਲਬ ਬੱਸ ਘੇਰ ਕੇ ਔਰ ਇਸ ਤਰੀਕੇ ਦੇ ਨਾਲ ਗੋਲੀਆਂ ਜਿਹੜੀਆਂ ਉਹ ਰੋਡਵੇਜ ਦੀਆਂ ਬੱਸਾਂ ਦੇ ਉੱਤੇ ਚੱਲਣ।
ਤਾਂ ਇਸ ਸੰਬੰਧੀ ਪਤਾ ਇਹੀ ਲੱਗਿਆ ਕਿ ਫਿਰੋਜ਼ਪੁਰ ਫਾਜ਼ਿਲਕਾ ਸੜਕ ਦੇ ਉੱਤੇ ਪੀਰ ਖਾਂ ਸ਼ੇਖ ਵਾਲੀ ਪੁਲ ਪੈਂਦਾ।
ਹੂੰ।
ਉੱਥੇ ਪੀਰ ਖਾਂ ਸ਼ੇਖ ਵਾਲੀ ਪੁਲ ਕੋਲੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੰਜਾਬ ਰੋਡਵੇਜ਼ ਦੀ ਬੱਸ ਤੇ ਤਿੰਨ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਫਾਇਰਿੰਗ ਕੀਤੀ। ਇਹ ਘਟਨਾ ਅੱਜ ਸ਼ਾਮ ਛੇ ਵਜੇ ਤੋਂ ਬਾਅਦ ਵਾਪਰੀ। ਹੁਣ ਠੰਡ ਦੇ ਦਿਨ ਨੇ ਗਿੱਲ ਸਾਹਿਬ, ਦਸੰਬਰ ਦਾ ਮਹੀਨਾ ਹੈ, ਸਿਆਲ ਹੈ, ਛੇ ਵਜੇ ਪੂਰਾ ਦਿਨ ਛਿਪ ਜਾਂਦਾ ਹੈ, ਹਨੇਰਾ ਹੋ ਜਾਂਦਾ, ਜਾਣੀ ਮੈਂ ਜਿਹੜੀ ਗੱਲ ਦੱਸਣੀ ਚਾਹੁੰਦਾ।
ਹੂੰ। ਹੂੰ।
ਔਰ ਛੇ ਵਜੇ ਦੇ ਕਰੀਬ ਮਤਲਬ ਗੋਲੀਆਂ ਜਿਹੜੀਆਂ ਚੱਲੀਆਂ। ਬੱਸ ਦੇ ਡਰਾਈਵਰ ਤੇ ਕੰਡਕਟਰ ਅਨੁਸਾਰ ਫਿਰੋਜ਼ਪੁਰ ਤੋਂ ਗੰਗਾ ਨਗਰ ਜਾ ਰਹੇ ਸੀ ਕਿ ਤਿੰਨ ਜਣਿਆਂ ਨੇ ਬੱਸ ਦੇ ਉੱਤੇ ਜਿਹੜੀਆਂ ਨੇ ਉਹ ਗੋਲੀਆਂ ਚਲਾਈਆਂ। ਗੋਲੀ ਜਿਹੜੀ ਆ ਡਰਾਈਵਰ ਸੀਟ ਮਗਰੋਂ ਲੰਘ ਗਈ ਤੇ ਡਰਾਈਵਰ ਬਾਲ-ਬਾਲ ਬਚ ਗਿਆ, ਜਦ ਕਿ ਦੂਜੀ ਗੋਲੀ ਜਿਹੜੀ ਮਾਰੀ ਉਹ ਬੱਸ ਦੇ ਕੰਡਕਟਰ ਦੇ ਵੱਜੇ ਨੇ ਸ਼ਰੇ ਜੀ, ਬੱਸ ਦੇ ਕੰਡਕਟਰ ਜ਼ਖਮੀ ਹੋਇਆਗਾ। ਘਟਨਾ ਤੋਂ ਬਾਅਦ ਡਰਾਈਵਰ ਵੱਲੋਂ ਬੱਸ ਨੂੰ ਥਾਣਾ ਲੱਖੋ ਕੇ ਬਹਿਰਾਮ ਲਿਜਾਇਆ ਗਿਆ ਔਰ ਮਮਦੋਟ ਥਾਣੇ ਦਾ ਮਸਲਾ ਹੈਗਾ ਜੀ। ਬਹੁਤ ਚਰਚਾ ਇਸ ਗੱਲ ਦੀ ਪੰਜਾਬ 'ਚ ਛਿੜ ਚੁੱਕੀ ਹੈ ਜੀ।
ਹੂੰ। ਅਖੀਰਲੀ ਖਬਰ ਦੱਸਿਓ ਜੀ ਵੀ ਫੋਨਾਂ ਦੇ ਵਿੱਚ ਜਿਹੜਾ ਐਪ ਸੰਚਾਰ ਸਾਥੀ ਆ ਜੀ, ਉਹ ਕਿਹੜਿਆਂ ਫੋਨਾਂ ਦੇ ਵਿੱਚ ਇੰਸਟਾਲ ਕਰਨਾ ਪੈਣਾ, ਨਵਿਆਂ ਦੇ ਵਿੱਚ, ਉਹਦੇ 'ਚ ਉਹ ਉਹ ਐਪ ਕੀ ਹੈ ਜੀ?
ਗਿੱਲ ਸਾਹਿਬ, ਇਹ ਨਾ ਮਸਲਾ ਇਹ ਹੈ, ਅੱਜ ਸੰਸਦ ਦੇ ਵਿੱਚ ਵੀ ਇਹਦੀ ਗੂੰਜ ਸੁਣਾਈ ਦਿੱਤੀ ਕਿ ਭਾਰਤ ਸਰਕਾਰ ਦੇ ਵੱਲੋਂ ਇੱਕ ਨਵੀਂ ਤਜਵੀਜ਼ ਲਿਆਂਦੀ ਗਈ ਹੈ ਕਿ ਜਿੰਨੇ ਵੀ ਸਮਾਰਟਫੋਨ ਐਂਡਰਾਇਡ ਸੈੱਟ ਨੇ ਜਾਂ ਐਪਲ ਦੇ ਫੋਨ ਨੇ, ਆਉਣ ਵਾਲੇ ਨੈਕਸਟ ਈਅਰ ਵੀਹ ਸੌ ਛੱਬੀ ਦੇ ਵਿੱਚ, ਮਾਰਚ ਵੀਹ ਸੌ ਛੱਬੀ ਤੋਂ ਬਾਅਦ ਭਾਰਤ ਦੇ ਵਿੱਚ ਵੇਚੇ ਜਾਣ ਵਾਲੇ ਨਵੇਂ ਫੋਨ, ਉਹਨਾਂ 'ਚ ਇੱਕ ਸੰਚਾਰ ਸਾਥੀ ਐਪ ਨੂੰ ਜਿਹੜਾ ਪਹਿਲਾਂ ਤੋਂ ਹੀ ਜਦੋਂ ਫੋਨ ਆਪਾਂ ਲਿਆ ਕਰਾਂਗੇ ਨਵਾਂ, ਇੰਸਟਾਲ ਕਰਨ ਦੇ ਹੁਕਮ ਜਾਰੀ ਕੀਤੇ ਨੇ। ਜਿਹੜੀਆਂ ਕੰਪਨੀਆਂ ਨੇ ਫੋਨ ਬਣਾਉਣ ਵਾਲੀਆਂ ਜਾਂ ਐਪਲ ਦੀਆਂ ਜਾਂ ਐਂਡਰਾਇਡ ਸੈੱਟ, ਉਹ ਸਮਾਰਟਫੋਨ ਬਣਾਉਣ ਵਾਲੀਆਂ ਕੰਪਨੀਆਂ ਨੂੰ ਭਾਰਤ ਸਰਕਾਰ ਨੇ ਹਦਾਇਤ ਕੀਤੀ ਹੈ ਕਿ ਸੰਚਾਰ ਸਾਥੀ ਐਪ ਉਹਦੇ 'ਚ ਜਿਹੜੀ ਹੈਗੀ ਫੋਨ ਦੇ ਵਿੱਚ ਉਹ ਆਲਰੇਡੀ ਹੋਵੇ ਪਹਿਲਾਂ ਹੀ ਜਦੋਂ ਆਪਾਂ ਲੈਂਦੇ ਆ।
ਹੂੰ ਹੂੰ।
ਤੇ ਐਪ ਦੀ ਵਰਤੋਂ ਕਹਿੰਦੇ ਜਿਹੜਾ I M E I ਹੁੰਦਾ ਨੰਬਰ ਇਹਦੇ ਵਿੱਚ, ਉਹਦੇ ਨਾਲ ਅਟੈਚ ਹੋਇਆ ਕਰੂਗੀ ਤੇ ਇਹਦੇ ਨਾਲ ਮਤਲਬ ਫੋਨ ਜਿਹੜਾ ਹੈਗਾ ਉਹ ਪਤਾ ਲੱਗਿਆ ਕਰੂਗਾ। ਹੁਣ ਭਾਰਤ ਸਰਕਾਰ ਨੇ ਤਾਂ ਇੰਨਾ ਕਹਿ ਕੇ ਗੱਲ ਛੱਡਤੀ, ਲੇਕਿਨ ਦੂਜੇ ਪਾਸੇ ਜਿਹੜੀ ਵਿਰੋਧੀ ਧਿਰ ਆ ਉਹਨਾਂ ਨੇ ਕਿਹਾ ਕਿ ਜਿਹੜੀ ਸੰਚਾਰ ਸਾਥੀ ਐਪ ਆ, ਜਿਹੜੀ ਪਹਿਲੀ ਵਾਰ ਵੀਹ ਸੌ ਤੇਈ 'ਚ ਇੱਕ ਪੋਰਟਲ ਦੇ ਤੌਰ ਤੇ ਲਾਂਚ ਕੀਤੀ ਗਈ ਸੀ, ਉਹਦੀ ਵਰਤੋਂ ਘੁਟਾਲੇ ਵਾਲੀਆਂ ਕਾਲਾਂ ਦੀ ਰਿਪੋਰਟ ਕਰਨ, ਹੋਰ ਸਿਮ ਕਾਰਡਾਂ ਦੀ ਪਛਾਣ ਕਰਨ ਤੇ ਹੋਰ ਚੀਜ਼ਾਂ ਦੇ ਲਈ ਜਿਹੜੀ ਕੀਤੀ ਗਈ ਸੀ।
ਹੂੰ।
ਤੇ ਵਿਰੋਧੀ ਧਿਰਾਂ ਨੇ ਕਿਹਾ ਜਾਸੂਸੀ ਕਰਿਆ ਕਰੂ ਸਰਕਾਰ ਔਰ ਇਹਦੇ ਨਾਲ ਬੰਦੇ ਦੀ ਸਾਰੀ ਡਿਟੇਲ, ਸਾਰਾ ਡਾਟਾ, ਸਭ ਕੁਝ ਸਰਕਾਰ ਕੋਲੇ ਜਾਇਆ ਕਰੂਗਾ। ਔਰ ਨਵੇਂ ਜਿਹੜੇ ਫੋਨ ਨੇ ਜਿਨ੍ਹਾਂ ਦੇ ਵਿੱਚ ਇਹ ਐਪ ਹੋਇਆ ਕਰੂਗੀ, ਉਹਦੇ ਨਾਲ ਸਾਰਾ ਕੁਝ ਸਰਕਾਰ ਕੋਲੇ ਜਾਊ। ਵਿਰੋਧੀ ਧਿਰ ਕਾਂਗਰਸ ਪਾਰਟੀ ਨੇ ਦੂਰ ਸੰਚਾਰ ਵਿਭਾਗ ਦੇ ਇਹਨਾਂ ਦਿਸ਼ਾ ਨਿਰਦੇਸ਼ਾਂ ਨੂੰ ਲੈ ਕੇ ਮੋਦੀ ਸਰਕਾਰ ਨੂੰ ਘੇਰਿਆ ਤੇ ਇਸ ਕਦਮ ਨੂੰ ਗੈਰ ਸੰਵਿਧਾਨਕ ਦੱਸਦੇ ਹੋਏ ਤੁਰੰਤ ਵਾਪਸ ਲੈਣ ਦੀ ਮੰਗ ਕੀਤੀ ਹੈ। ਕਾਂਗਰਸ ਨੇ ਕਿਹਾ ਕਿ ਨਿੱਜਤਾ ਦਾ ਅਧਿਕਾਰ ਸੰਵਿਧਾਨ ਵੱਲੋਂ ਗਰੰਟੀਸ਼ੁਦਾ ਇੱਕ ਮੌਲਿਕ ਅਧਿਕਾਰ ਹੈ ਤੇ ਦਿਸ਼ਾ ਨਿਰਦੇਸ਼ ਇਹਦੀ ਉਲੰਘਣਾ ਕਰਦੇ ਨੇ, ਨਿੱਜਤਾ ਦੇ ਭਾਰਤੀ ਸੰਵਿਧਾਨ ਦੇ ਅਨੁਸਾਰ ਦਿੱਤੇ ਗਏ ਅਧਿਕਾਰ ਦੀ ਉਲੰਘਣਾ ਹੈਗੀ। ਔਰ ਇਹ ਬਸ ਵਿਸ਼ਾ ਬਹੁਤ ਚਰਚਾ ਦਾ ਵਿਸ਼ਾ ਜਿਹੜਾ ਬਣ ਗਿਆ ਗਾ ਜੀ।
ਐਨ ਆਰ ਆਈਜ਼ ਨੂੰ ਵੀ ਇੰਸਟਾਲ ਕਰਨਾ ਪੈਣਾ ਜੀ ਤੇ ਡਿਲੀਟ ਕਰ ਸਕਦੇ ਨੇ ਇਹਨੂੰ?
ਜਿਹੜੇ ਭਾਰਤ ਦੇ ਵਿੱਚ ਫੋਨ ਕੋਈ ਖਰੀਦੂ, ਐਨ ਆਰ ਆਈ ਹੋਵੇ ਚਾਹੇ ਕੋਈ ਮਤਲਬ ਇੱਧਰਲਾ ਭਾਰਤੀ ਹੋਵੇ ਆਪਣਾ, ਉਹਨੂੰ ਆਲਰੇਡੀ ਜੋ ਆਪਾਂ ਫੋਨ ਖਰੀਦਿਆ ਕਰਾਂਗੇ ਦੁਕਾਨ ਤੋਂ ਜਾਂ ਕੰਪਨੀ ਤੋਂ ਜੀ, ਚਾਹੇ ਆਪਾਂ ਕਿਸੇ ਐਪ ਤੋਂ, ਤਾਂ ਉਹਦੇ ਵਿੱਚ ਇਹ ਇੰਸਟਾਲ ਹੋਇਆ ਕਰੂਗੀ। ਉਦੋਂ ਬਾਅਦ ਜੇ ਆਪਾਂ ਉਹਨੂੰ ਡਿਲੀਟ ਕਰ ਵੀ ਦੇਵਾਂਗੇ ਤਾਂ ਵਿਰੋਧੀ ਧਿਰ ਤਾਂ ਇਹ ਵੀ ਕਹਿੰਦੀ ਆ ਜਾਂ ਮਾਹਰ ਇਹ ਕਹਿੰਦੇ ਨੇ ਵੀ ਉਹ ਡਿਲੀਟ ਹੋਇਆ ਨਹੀਂ ਕਰਨੀ ਹਕੀਕਤ ਦੇ ਵਿੱਚ।
ਹੂੰ ਹੂੰ
ਜੇ ਫੋਨ ਆਪਾਂ ਬਾਹਰੋਂ ਖਰੀਦਾਂਗੇ ਭਾਰਤ ਤੋਂ ਕਿਤੋਂ, ਫਿਰ ਉਹ ਐਪ ਨਹੀਂ ਹੋਇਆ ਕਰਨੀ ਜੀ।
ਧੰਨਵਾਦ ਜੀ, ਕੱਲ੍ਹ ਸਵੇਰੇ ਫੇਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ।
ਸਰਦਾਰ ਨਵਕਿਰਨ ਸਿੰਘ ਪੱਤੀ, ਪੱਤੀ ਸੇਖਵਾਂ ਬਰਨਾਲਿਓ।